ਓਏ ਆ ਕੀ? ਉਹ ਡਬਲ ਬੈੱਡ ਬਾਕਸ ਬੈੱਡ 12,000 ਰੁਪਏ 'ਚ, ਗੱਦਿਆਂ ਦੀ ਜੋੜੀ 1850 'ਚ। ਗੱਦੇ ਦੇ ਫਰਨੀਚਰ ਦੀ ਫੈਕਟਰੀ Comfiwell Mattress Jalandhar ਸ਼ਹਿਰ ਪਹੁੰਚ ਗਏ ਆ। ਮਾਲਕਾਂ ਨਾਲ ਗੱਲ ਕਰ ਲੈਣੀ ਆ। ਦੋ ਟੁੱਕ ਬਈ ਲਿਖ ਕੇ ਤਾਂ ਲਾਤਾ ਵੱਡਾ ਵੱਡਾ ਬੋਰਡ। ਦਿੰਦੇ ਵੀ ਹੈਗੇ ਆ, ਜੇ ਦਿੰਦੇ ਤਾਂ ਵੈਰਾਈਟੀ ਕਿਹੜੀ ਆ ਜੇ ਆਪਾਂ ਚੈੱਕ ਜ਼ਰੂਰ ਕਰਾਂਗੇ। ਆ ਕੀ ਕਰਦਾ ਤੁਸੀਂ? ਸਾਰਾ ਬਾਜ਼ਾਰ ਹਿਲਾ ਕੇ ਰੱਖਤਾ ਸ਼ਹਿਰਿਆਂ। ਤੁਸੀਂ ਬਾਹਰ ਬੋਰਡ ਤੇ ਲਿਖ ਕੇ ਲਾਤਾ 20,000 ਰੁਪਏ 'ਚ ਡਬਲ ਬੈੱਡ ਬਾਕਸ ਬੈੱਡ ਲੈ ਜਾਓ, 1850 'ਚ ਗੱਦਿਆਂ ਦੀ ਜੋੜੀ ਲੈ ਜਾਓ।
ਕੀ ਗੱਲ ਹੋਈ?
ਕਰੀ ਕੀ ਜਾਂਦੇ ਹੋ ਤੁਸੀਂ? ਇਦਾਂ ਹੋ ਹੀ ਨਹੀਂ ਸਕਦਾ।
ਸਬਰ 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 ਸਬਰ,
ਨਹੀਂ, ਸਬਰ ਸਬਰ ਨਹੀਂ, ਸਬਰ ਨਹੀਂ। ਦੇਖੋ, 20,000 ਰੁਪਏ ਦਾ ਲਾਈਟਾਂ ਵਾਲਾ ਬੈੱਡ, ਉਹ ਭਰੇ ਪਿਆ ਬੈੱਡ, ਉਹ ਭਰੇ ਪਿਆ ਬੈੱਡ। ਵੀਡੀਓ ਬਣਾਉਣਾ ਮੈਂ ਪੂਰੇ ਪੰਜਾਬ ਦੀਆਂ। ਕੋਈ 18,000 ਮੰਗਦਾ, ਕੋਈ 20,000 ਮੰਗਦਾ, 12,000 ਚ ਦੇ ਹੀ ਨਹੀਂ ਸਕਦੇ ਤੁਸੀਂ।
ਉਹ ਸਬਰ ਤਾਂ ਰੱਖੋ ਮਹਾਰਾਜ, ਸਬਰ। 12,000 ਵੀ ਛੱਡੋ, ਜਿਹੜਾ ਵੀਡੀਓ ਦੇਖ ਕੇ ਆਏਗਾ 11.5 ਚ ਦੇਵਾਂਗੇ,
11,500 ਦਾ ਬੈੱਡ ਆਹ।
11.5 ਚ ਦੇ ਦਾਂਗੇ। ਹੋਰ ਦੱਸੋ।
ਬਾਬੂ ਜੀ, ਲਾਈਟਾਂ ਜਾਗਦੀਆਂ, ਲਾਈਟਾਂ ਦੇਖ ਲਓ।
ਮੈਂ ਕਿਹਾ ਜੀ ਪੂਰਾ ਪਲਾਈ ਦਾ ਬਣਿਆ, 5 ਸਾਲ ਦੀ ਗਾਰੰਟੀ ਕੋਈ ਵੀ ਨਹੀਂ ਦੇ ਸਕਦਾ।
20,000 ਵਾਲਾ ਬੈੱਡ 11,500 ਚ।
11.5 ਚ ਲੈ ਜਾਓ। ਹੋਰ ਦੱਸੋ। ਕੋ 18,500 ਦਾ ਸੋਫਾ ਹੈ। ਇੱਕ ਚੀਜ਼ ਨੋਟ ਕਰੋ, ਬਾਜ਼ਾਰ ਦੇ ਵਿੱਚ ਜਦੋਂ ਸੋਫਾ ਲੈਣ ਜਾਓਗੇ ਨਾ ਉੱਚੇ ਸਲਾਈਆਂ ਹੋਣਗੀਆਂ ਪਿਛਲੀਆਂ, ਨਾ ਗੱਦੀਆਂ ਹੋਣਗੀਆਂ, ਰੇਟ ਸੱਤਵੇਂ ਆਸਮਾਨ ਤੇ। ਇਹ ਫੈਕਟਰੀ ਰੇਟ ਹੈ 18,500। ਆਹ ਦੇਖੋ 18,500, ਆਹ ਦੇਖੋ 18,500। ਹੋਰ ਕਿੰਨੇ ਚਾਹੀਦੇ ਸੋਫੇ ਦੱਸੋ, ਉਹਨੇ ਦੇ ਦਾਂਗੇ।
ਦੇਖੋ ਜੀ ਜਿਹੜੇ ਬਾਜ਼ਾਰ ਦੇ ਵਿੱਚ ਜਾ ਕੇ ਤੁਸੀਂ ਲੈਣੇ ਹੋ 30-30 ਹਜ਼ਾਰ ਦੇ ਸੋਫੇ, ਚੱਕੋ 18,500 ਦੇ ਵਿੱਚ 7 ਸੀਟਰ ਸੋਫਾ। ਵੱਡੀ ਗੱਲ, ਗੱਦੀਆਂ ਨਾਲ ਦੇ ਰਹੇ ਆ। 18,500 ਹੀ ਸੋਫਾ, ਟੇਬਲ ਨਾਲ, ਸੈਟੀ ਨਾਲ, ਸ਼ੀਸ਼ਾ ਵੀ ਨਾਲ।
ਸ਼ੀਸ਼ਾ ਵੀ ਨਾਲ ਜੀ, ਸ਼ੀਸ਼ਾ ਵੀ ਨਾਲ।
ਆ ਵੀ 18,500 ਚ। ਆਹ ਦੇਖੋ ਬੜਾ ਰਾਇਲ ਚੀਜ਼, ਇਹ ਵੀ 18,500 ਚ। ਆ ਵੀ ਦੇਖੋ 18,500 ਚ। ਮਤਲਬ ਜੇ ਫਾਇਦੇ ਕਰਨੇ ਤਾਂ ਠੋਕ ਵਜਾ ਕੇ ਕਰਨੇ ਆ। ਬਾਬੂ ਜੀ, ਆਹ ਦੱਸੋ, ਇੱਥੋਂ ਪਤਾ ਲੱਗਣਾ ਇਹ 45, 46, 48, ਜੋ 48,000 ਤੱਕ ਵਿਕਦਾ ਬਾਜ਼ਾਰ 'ਚ, ਆਪਣਾ ਰੇਟ ਕੀ ਆ?
ਇਹ ਜੀ 28,500।
28,500 ਚ
ਹਾਂਜੀ ਬਿਲਕੁਲ ਜੀ, ਜਿਹੜਾ ਵੀਡੀਓ ਦੇਖ ਕੇ ਆਏਗਾ ਨਾਲ ਸਾਨੂੰ ਸਕਰੀਨਸ਼ਾਟ ਦੇਗਾ, 28,500 ਦਾ ਲੈ ਜੇ। ਕੋਈ ਲਗਜ਼ਰੀਅਸ ਸੋਫੇ ਵੀ ਬਣਦੇ ਸਾਡੇ ਕੋਲ, ਜਿਹੜੇ ਬਾਜ਼ਾਰ 'ਚ 2.5 2.5 3-3 ਲੱਖ ਦੇ ਵਿਕਦੇ ਆ, ਇੱਥੇ ਆ ਜਾਓ ਅੱਧੀ ਕੀਮਤ 'ਚ ਮਿਲ ਜਾਣੇ ਆ।
ਜੀ। 2 ਲੱਖ ਰੁਪਏ ਦੇ ਦੋਗੇ?
ਉਹ ਤੋਂ ਵੀ ਥੱਲੇ ਸਰ, 2 ਲੱਖ ਤਾਂ ਬੜੀ ਦੂਰ ਦੀ ਚੀਜ਼ ਹੈ। ਮਾਰਬਲ ਦਾ ਟੌਪ, ਉਹ ਵੀ 5-3 ਸਾਈਜ਼। ਔਰ ਇਹ ਦੇਖੋ ਤਾਂ ਸਹੀ ਪੂਰੀ ਸਿਟਿੰਗ ਕਪੈਸਿਟੀ ਕਿੰਨੀ ਹੈਗੀ ਹੈ।
ਮੈਂ ਸਮਝ ਗਿਆ, 1.5 ਲੱਖ 'ਚ ਬਣ ਜੂਗਾ ਜੀ ਸੌਦਾ ਆਪਣਾ।
ਉਹ ਸਰ 1.5 ਲੱਖ ਵੀ ਬਹੁਤ ਜ਼ਿਆਦਾ ਹੈ ਸਰ, ਕੀ ਗੱਲਾਂ ਕਰਦੇ ਹੋ ਤੁਸੀਂ?
ਤੁਸੀਂ ਬਾਜ਼ਾਰ ਨਾਲੋਂ ਲੱਖ ਲੱਖ ਰੁਪਈਆ ਘੱਟ ਕਹਿ ਰਹੇ ਹੋ, ਲੱਖ ਲੱਖ ਘੱਟ ਇੱਕ ਪੀਸ ਪਿੱਛੇ।
ਮੈਂ ਕਿਹਾ ਜੀ 1,25,000 'ਚ ਲੈ ਜਾਓ ਸੈੱਟ,
1,25,000 'ਚ ਪੂਰਾ ਸੈੱਟ।
ਪੂਰਾ ਸੈੱਟ ਮਾਰਬਲ ਟੌਪ ਦੇ ਨਾਲ, ਸ਼ੀਸ਼ਾ ਵੀ ਨਹੀਂ, ਜਿਹੜਾ ਬਾਜ਼ਾਰ 'ਚ ਸ਼ੀਸ਼ੇ ਲਗਾ ਲਗਾ ਕੇ ਵੀ ਨਹੀਂ ਦਿੰਦੇ ਇਸ ਭਾਅ 'ਚ।
ਦੇਖੋ ਜੀ, ਤੁਸੀਂ ਬਹੁਤ ਵੀਡੀਓ ਦੇਖਦੇ ਆ, ਕੋਈ 2.5 ਲੱਖ ਮੰਗਦਾ, ਕੋਈ 3 ਲੱਖ ਮੰਗਦਾ। ਇੱਥੋਂ 1,25,000 ਚ ਲੈ ਜਾਓ ਰਾਜਿਆਂ ਮਹਾਰਾਜਿਆਂ ਵਾਲਾ ਟੌਪ ਦਾ ਪੀਸ। ਇਹ ਸ਼ੀਸ਼ਾ ਨਹੀਂ ਹੈਗਾ, ਪੱਥਰ ਲੱਗਾ, ਓਨੈਕਸ ਪੱਥਰ, ਸ਼ੀਸ਼ਾ ਨਹੀਂ।
ਪੱਥਰ ਵੀ ਓਨੈਕਸ ਦਾ,
ਆਹ ਵੀ ਡਿਜ਼ਾਈਨ ਦੇਖੋ, ਇਹ ਵੀ ਦੱਸੋ ਜੀ।
ਇਹ ਤੋਂ ਛੋਟਾ ਸਾਈਜ਼ ਹੈਗਾ ਜੀ, ਆਹ ਲੈ ਜਾਓ ਚਾਹੇ, ਇਹ 'ਚ ਵੀ ਪੱਥਰ ਲੱਗਾ ਹੈ। ਲੰਬੀ ਸੀਟਾਂ ਦੀ ਜਗ੍ਹਾ ਅਸੀਂ ਸੈਟੀ ਬਣਾਤੀ।
ਜੀ।
ਰੇਟ ਵੀ ਬੜਾ ਸਸਤਾ ਇਹਦਾ ਜੀ।
ਇਹਦਾ ਕੀ ਰੇਟ ਆ ਜੀ?
ਇਹ ਤੁਹਾਨੂੰ ਪੈ ਜਾਏਗਾ 95,000 ਦਾ।
ਸਿਰਫ 95,000 ਚ।
95,000 'ਚ ਪੂਰਾ ਸੈੱਟ ਸੀਟਿੰਗ ਕਪੈਸਿਟੀ ਦੇ ਨਾਲ।
ਸਰ, ਉਹ ਮਾਡਰਨ ਸੋਫਾ ਵੀ ਦੱਸ ਦਿਓ ਪਲੀਜ਼।
ਮਾਡਰਨ ਸੋਫਾ ਇਹ ਅਸੀਂ ਬਣਾਇਆ ਪਿਓਰ HR quality 'ਚ। ਇਹਦੀ ਮਟੀਰੀਅਲ ਦੀ ਕੁਆਲਿਟੀ ਛੂ ਕੇ ਦੇਖੋ, ਬੈਠ ਕੇ ਦੇਖੋ, ਕੱਪੜੇ ਦਾ ਦੇਖੋ ਕੁਆਲਿਟੀ ਕਿੱਦਾਂ ਦੀ ਹੈ। ਔਰ ਇਹ ਸੈੱਟ ਇੱਦਾਂ ਦੋ ਚੇਅਰਾਂ, ਪੂਰਾ ਕਾਰਨਰ ਸੈੱਟ ਨਾਲ 2 ਸੀਟਰ, ਇਹ ਵੀ ਲੈ ਸਕਦੇ ਹੋ ਤੁਸੀਂ।
ਤੋ ਆਹ ਦੇਖੋ ਟੌਪ ਦੇ ਬੈੱਡ, ਟੌਪ ਦੇ ਲਾਈਟਾਂ ਸ਼ੈਟਾਂ ਜਗਦੀਆਂ। ਇਹ ਬੈੱਡ ਤੁਹਾਨੂੰ ਯੂਰਪ 'ਚ ਮਿਲਣੇ ਆ, ਲੰਡਨ 'ਚ ਮਿਲਣੇ ਆ, ਇਦਾਂ ਦੇ ਤੁਹਾਨੂੰ ਬੈੱਡ ਦੇਣੇ ਆ। ਇਸ ਤੋਂ ਇਲਾਵਾ ਆਹ ਦੇਖੋ ਤੁਸੀਂ ਸਰ, ਬੜਾ ਸੋਹਣਾ ਡਿਜ਼ਾਈਨ, ਬੜੇ ਸੋਹਣੇ ਤਿਆਰ ਆ।
ਸਰ, ਇਹ ਬੈੱਡ ਜਿੰਨੇ ਵੀ ਤੁਸੀਂ ਦੇਖ ਰਹੇ ਹੋ ਨਾ, ਇਹ ਰਿਪੀਟਸ ਹੁੰਦੇ ਆ। ਯਕੀਨ ਨਹੀਂ ਮੰਨੋਗੇ, ਬਹੁਤ ਬੰਦੇ ਆ ਕੇ ਸਾਡੇ ਕੋਲ ਲੈ ਕੇ ਜਾਂਦੇ ਆ।
ਹਾਂਜੀ ਜੀ।
ਔਰ ਇਹ ਮੇਰੇ ਕੋਲ ਸੱਤਵਾਂ ਅੱਠਵਾਂ ਬੈੱਡ ਰਿਪੀਟਿਡ ਬੈੱਡ ਹੈ ਸਾਡੇ ਕੋਲ।
ਸੋ ਇਹਦੇ ਵਿੱਚ ਹੋਰ ਵੀ ਇੱਕ ਦੱਸ ਦਿਓ, ਕੋਈ ਘਰ ਬਣਾ ਰਿਹਾ, ਕੋਈ ਕੋਠੀ ਬਣਾ ਰਿਹਾ, ਆਪਣੀ ਮਰਜ਼ੀ ਦਾ ਸਮਾਨ ਬਣਾਉਣਾ ਉਹਨੇ, ਫਰਨੀਚਰ ਉਹ ਤਿਆਰ ਕਰ ਦਿੰਦੇ ਹੋ ਤੁਸੀਂ?
ਬਿਲਕੁਲ ਬਣ ਸਕਦਾ ਜੀ, ਬਿਲਕੁਲ ਬਣ ਜਾਏਗਾ ਜੀ, ਕੋਈ ਦਿੱਕਤ ਨਹੀਂ ਹੈ ਜੀ।
ਸੋ ਚਾਹੇ ਤੁਸੀਂ 10 ਮਰਲੇ 'ਚ ਘਰ ਬਣਾ ਰਹੇ ਹੋ, ਚਾਹੇ 6 ਮਰਲੇ 'ਚ ਘਰ ਬਣਾ, ਚਾਹੇ 1 ਕਨਾਲ ਦੀ ਕੋਠੀ ਬਣਾ ਰਹੇ ਹੋ, ਤੁਸੀਂ ਇੱਥੇ ਆ ਜਾਓ, ਨੰਬਰ ਸਕਰੀਨ ਤੇ ਆ, ਤੁਸੀਂ ਇਹਨਾਂ ਤੋਂ ਆਪਣਾ ਸਾਰਾ ਸਰਵੇ ਕਰਾ ਲਓ। ਤੁਹਾਨੂੰ ਜਿਹੜੇ ਘਰ ਦੇ ਵਿੱਚ ਮਿਸਤਰੀ ਲਾਉਣੇ ਹੋ, ਉਹਨਾਂ ਨਾਲੋਂ ਵੀ ਸਸਤਾ ਸਮਾਨ ਪੈ ਜਾਣਾ ਤੁਹਾਨੂੰ। ਦੂਜੀ ਗੱਲ, ਕੁਆਲਿਟੀ ਸੁਪਰ ਮਿਲਣੀ ਆ, ਕੁਆਲਿਟੀ ਨਾਲ ਇਹ ਕੋਈ ਕੰਪਰੋਮਾਈਜ਼ ਨਹੀਂ ਕਰਦੇ। ਇਹਨਾਂ ਦੇ ਸਮਾਨ ਲੈਣਾ।
ਕਿਸ਼ਤਾਂ ਤੇ ਵੀ ਮਿਲ ਜਾਏਗਾ, ਬਜਾਜ ਫਾਈਨੈਂਸ ਮਿਲ ਜਾਏਗਾ, ਕਾਰਡਾਂ ਤੋਂ ਵੀ ਫਾਈਨੈਂਸ ਹੋ ਜਾਏਗਾ, debit card, credit card, international card, ਜਿੱਦਾਂ ਦੇ ਵੀ ਉਹ ਸਭ ਸੈਟੇਬਲ ਹੈ। ਦੇਖੋ ਜੀ, ਸਾਡੇ ਕੋਲ ਘੱਟ ਤੋਂ ਘੱਟ ਨਹੀਂ ਤਾਂ 16-17 ਤਰ੍ਹਾਂ ਦੀ ਕੁਆਲਿਟੀਆਂ 'ਚ ਬੈੱਡ ਬਣਦੇ ਆ। ਸਾਡੇ ਕੋਲ ਘੱਟ ਤੋਂ ਘੱਟ ਨਹੀਂ ਤਾਂ 10-12 ਕੁਆਲਿਟੀਆਂ ਦੀ ਤਰ੍ਹਾਂ ਦੀ ਸੋਫੇ ਬਣਦੇ ਆ। ਸਾਡੇ ਕੋਲ ਘੱਟ ਤੋਂ ਘੱਟ 84 ਤਰ੍ਹਾਂ, 80-82 ਤਰ੍ਹਾਂ ਦੀ ਕੁਆਲਿਟੀ 'ਚ ਗੱਦੇ ਬਣਦੇ ਆ। ਇਹ ਸਿਰਫ ਉਹੀ ਬੰਦਾ ਕਹਿ ਸਕਦਾ ਜਿਹਦੀ ਖੁਦ ਦੀ ਫੈਕਟਰੀ ਹੋਏ ਔਰ ਖੁਦ ਬਣਾਉਂਦਾ ਹੋਏ। ਨਹੀਂ ਤਾਂ ਆਮ ਦੁਕਾਨਦਾਰਾਂ ਕੋਲ ਚਲੇ ਜਾਓ, 4, 5, 6 ਚੀਜ਼ਾਂ ਦਿਖਾ ਦੇਣਗੇ, ਉਸ ਤੋਂ ਬਾਅਦ ਸਤਿ ਸ਼੍ਰੀ ਅਕਾਲ।
ਸੋ ਤੁਸੀਂ ਚਾਰੇ ਪਾਸੇ ਕੈਮਰਾ ਸੀ ਘੁਮਾਦਾ ਦੇਖ ਲਓ, ਦੇਖੋ ਕਿੰਨੇ ਬੈੱਡ ਪਏ ਹੋਏ ਆ। ਦੇਖੋ ਆਹ ਵੀ ਬੈੱਡ ਪਿਆ, ਆਹ ਬੈੱਡ ਪਿਆ, ਦੇਖੋ ਆਹ ਲਾਈਟਾਂ ਵਾਲਾ ਬੈੱਡ ਪਿਆ, ਗੱਦੀ ਵਾਲਾ ਬੈੱਡ ਪਿਆ। ਇਸ ਤੋਂ ਇਲਾਵਾ ਤੁਸੀਂ ਦੇਖੋ ਲਗਜ਼ਰੀ ਬੈੱਡ ਦੇਖੋ, ਹੈਵੀ ਬੈੱਡ ਦੇਖੋ, ਤੁਸੀਂ ਜਿੱਦਾਂ ਦਾ ਮਰਜ਼ੀ ਬੈੱਡ ਲੈਣਾ ਇਹ ਵੀ ਬੈੱਡ ਮਿਲ ਜੂਗਾ। ਆਹ ਦੇਖੋ ਸੋਫੇ ਪਏ ਆ, 18,500 ਵਾਲਾ ਸੋਫਾ, 28,500 ਵਾਲਾ ਸੋਫਾ, ਉਦੋਂ ਵੱਡਾ ਕਾਰਵਿੰਗ ਵਾਲੇ ਸੋਫੇ। ਆਹ ਦੇਖੋ ਚਾਰੇ ਪਾਸੇ ਗੱਦੇ ਦੇਖੋ ਤੁਸੀਂ, 18,000 1850 ਤੋਂ ਗੱਦਿਆਂ ਜੋੜੀ ਸ਼ੁਰੂ। ਆਹ ਦੇਖੋ ਹਰ ਤਰ੍ਹਾਂ ਦਾ ਗੱਦਾ, ਤੁਸੀਂ 1 ਪੀਸ ਲੈਣਾ, 2 ਪੀਸ ਲੈਣਾ, ਇਹ ਸਾਰੇ ਗੱਦੇ ਵੀ ਤੁਹਾਨੂੰ ਮਿਲ ਜਾਣੇ ਸਿਰਫ ਇੱਕੋ ਛੱਤ ਹੇਠੋਂ। ਸਰ ਫਰਨੀਚਰ ਸਾਰਾ ਦੇਖ ਲਿਆ, ਫਰਨੀਚਰ ਸਾਡੀਆਂ ਸ਼ੱਕਾਂ ਸਾਰੀਆਂ ਹੋ ਗਈਆਂ ਦੂਰ, you are the best. ਜਿਹੜੇ ਤੁਸੀਂ ਗੱਦਿਆਂ ਦਾ ਬਹੁਤ ਜ਼ੋਰ ਜ਼ੋਰ ਨਾਲ ਕਹਿੰਦੇ ਹੋ, ਗੱਦਿਆਂ ਦੀ ਫੈਕਟਰੀ ਆ, ਗੱਦਿਆਂ 'ਚ ਕਿੰਨਾ ਕੁ ਡਿਫਰੈਂਸ ਸਾਡੇ ਕੋਲ, ਪ੍ਰਾਈਸ ਕਿੰਨੇ ਦੇ ਆ?
ਸਰ, ਮੈਂ ਛੋਟੀ ਛੋਟੀ ਤਿੰਨ ਚਾਰ ਚੀਜ਼ਾਂ ਸਮਝਾਉਂਦਾ। ਹੁਣ ਦੇਖੋ, ਆਹ ਬਣਿਆ ਗੱਦਾ, ਇਹ ਬਣਿਆ ਹੋਇਆ ਪੂਰਾ ਸਪਰਿੰਗ ਦਾ, ਪਿਓਰ ਸਪਰਿੰਗ ਦਾ ਗੱਦਾ।
ਬਿਲਕੁਲ।
ਰੇਂਜ ਇਹ ਕੁਆਲਿਟੀ ਦੇਖ ਲਓ, ਮਟੀਰੀਅਲ ਦੇਖ ਲਓ, ਗੱਦੇ ਦੀ ਰੇਂਜ ਸਾਰੀ 16,000 ਰੁਪਈਆ, 10 ਸਾਲ ਦੀ ਗਾਰੰਟੀ।
ਓਕੇ
ਇਸ ਤੋਂ ਬਾਅਦ ਆਹ ਜੋ ਮੈਮਰੀ ਦਾ ਗੱਦਾ, ਇਹਦੀ 15 ਸਾਲ ਦੀ ਗਾਰੰਟੀ ਹੈਗੀ ਹੈ, ਇਹ ਵੀ 16,000 ਦੀ ਰੇਂਜ 'ਚ ਗੱਦਾ।
ਓਕੇ,
ਕੱਪੜੇ ਦੀ ਕੁਆਲਿਟੀ ਦੇਖੋ, ਕੁਲਟਿੰਗ ਦੇਖੋ ਕਿੰਨੀ ਮੋਟੀ ਚੜੀ ਹੋਈ ਹੈ।
ਹਾਂਜੀ
ਬੰਦਾ ਕਹਿੰਦਾ ਮੈਂ ਇੰਨਾ ਨਹੀਂ ਖਰਚ ਸਕਦਾ, ਸਸਤਾ ਚਾਹੀਦਾ, ਉਹ ਗੱਦਾ ਲੈ ਲਓ 6x6 ਦਾ, ਉਹ ਗੱਦਾ ਸਾਰਾ ਜ਼ਿਆਦਾ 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 4500 ਰੁਪਏ ਦਾ ਗੱਦਾ ਆ ਪੂਰਾ ਵਨ ਪੀਸ।
ਜੀ। ਅੱਛਾ, 4500 ਦੇ ਵਿੱਚ ਦੇ ਦੂਗੇ ਇਹ।
ਇੱਦਾਂ ਬਹੁਤ ਤਰ੍ਹਾਂ ਦੇ ਗੱਦੇ ਬਣਦੇ ਆ ਸਾਡੇ ਕੋਲ ਸਰ।
ਦੇਖੋ ਜਿਹੜੇ ਵੱਡੇ ਵੱਡੇ ਹੋਟਲਾਂ ਦੇ ਵਿੱਚ ਪਏ ਆ ਗੱਦੇ ਇੰਨੇ ਮੋਟਾਈ ਦੇ ਵਿੱਚ, ਦੇਖੋ ਉਹ ਵੀ ਤੁਹਾਨੂੰ ਇੱਥੋਂ ਮਿਲ ਜਾਣੇ ਆ। ਸੁਪਰ ਚੀਜ਼ਾਂ ਆ ਜੀ। 80,000 ਦਾ ਤੁਸੀਂ ਗੱਦਾ ਕਹੋਗੇ ਸਾਡੇ ਕੋਲ ਹੈਗਾ, 1850 ਦਾ ਗੱਦਾ ਕਹੋਗੇ ਸਾਡੇ ਕੋਲ ਹੈਗਾ। ਮਤਲਬ 1800, 2000, 2500, 50,000, 60,000 ਸਾਰੇ ਗੱਦੇ ਦਵਾਂਗੇ, ਬਾਜ਼ਾਰ ਨਾਲੋਂ ਰੇਟ ਵੀ ਅੱਧੇ ਦਵਾਂਗੇ।